ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਪੰਜ ਝੋਟੀਆਂ, ਤੋਕੜਾਂ ਗੱਭਣਾਂ ਤੇ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ। ਆਜੋ ਬਾਕੀ ਦੀ ਜਾਣਕਾਰੀ ਲੈਂਦੇ ਆ ਬਾਈ ਸ਼ੇਰੇ ਦੇ ਕੋਲੋਂ ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਲੈਣ ਦਾ ਅੱਜ ਫਿਰ ਮੇਲਾ ਹੀ।
ਹਾਂਜੀ ਹਾਂਜੀ।
ਚਲੋ ਵਧੀਆ।
ਬਾਈ ਪਰਸੋਂ ਵਾਲਾ ਮਾਲ ਤੇ ਆਪਣਾ ਝੱਟ ਫਿਰ ਸੇਲ ਹੋ ਗਿਆ ਤੇ ਵੀਰ ਭਰਾ ਬੜੇ ਫੋਨ ਕਰਨ ਦਾ ਸੀ। ਉਹ ਡੰਗਰ ਪਰਸੋਂ ਤਿੰਨ ਹੀ ਸੀ ਆਪਣੇ ਕੋਲ।
ਅੱਛਾ ਜੀ।
ਤੇ ਅੱਜ ਵੀ ਸਗੋਂ ਵਿੱਚੋਂ ਦੋ ਡੰਗਰ ਵੇਚ ਕੇ ਚੱਲ ਗਏ ਜੀ ਆਪਣੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਡੰਗਰ ਆਪਾਂ 6-7 ਪਾ ਦੇਣੇ ਸੀ ਉੱਪਰ ਅੱਜ। ਤੇ ਚਲੋ ਫਿਰ ਵੀ ਆਪਾਂ ਚਾਰ ਕੁ ਡੱਕ ਕੇ ਰੱਖੀਆਂ ਨੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ, ਤੇ ਮਾਲ ਜਿੰਨਾ ਵੀ ਅੱਜ ਹੈਗਾ ਬਿਲਕੁਲ ਸਾਫ ਸੁਥਰਾ ਤੇ ਚੰਗਾ ਮਾਲ ਆ ਦੁੱਧ ਵਾਲਾ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਆਹ ਗੱਬਣ ਮਹੀਂ ਤਿਆਰ ਹੈ, ਇਹ ਵੀ ਬਿਲਕੁਲ ਦੁੱਧ 15-16 ਕਿਲੋ ਵਾਲੀ ਆ। ਤੇ ਕੋਈ ਆਪਾਂ ਤੋਕੜਾਂ ਗੱਬਣਾ ਵੇਖ ਵਿਖਾਉਣੀਆਂ ਵਾ।
ਠੀਕ ਹੈ ਜੀ। ਤੇ ਸ਼ੇਰੇ ਬਾਈ ਜੀ, ਆਪਾਂ ਫਿਰ ਆਪਣਾ ਨਾਮ ਤੇ ਐਡਰੈਸ ਦੱਸ ਦਈਏ ਕਰਾਂ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਆਜੋ ਕਰੀਏ ਸ਼ੁਰੂਆਤ। ਤੇ ਦੱਸਿਓ ਬਾਈ, ਆ ਪਹਿਲੇ ਨੰਬਰ ਤੇ ਝੋਟੀ, ਇਹਦੇ ਡਿਟੇਲ ਦੱਸਿਓ। ਹਾਂ।
ਇਹ ਵੀਰ ਜੀ ਐਤਕੀ ਦੂਜੇ ਸੂਏ ਨੂੰ ਗਾਂ ਗੱਭਣ ਆ।
ਅੱਛਾ ਜੀ।
ਤੇ ਮੰਨ ਲਓ ਵੀ 7 ਮਹੀਨਿਆਂ ਤੋਂ ਤਾਂ ਇਹ 8ਵਾਂ ਮਹੀਨਾ ਮੰਨ ਲਓ ਚੱਲਣ ਦਿਆ ਨੂੰ।
ਠੀਕ ਹੈ ਜੀ।
7 ਮਹੀਨਿਆਂ ਦੀ ਕੰਪਲੀਟ ਹੋ ਗਈ ਆ। ਇਹ ਵੀਰ ਜੀ ਅੱਠ ਪਹਿਰੀ ਦੁੱਧ ਦਿੰਦੀ ਆ 2 ਕਿਲੋ ਸਾਰਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਆਪਾਂ 4 ਨਹੀਂ ਕਹਿਣਾ, 5 ਨਹੀਂ ਕਹਿਣਾ, ਜਿਹੜੀ ਸੱਚਾਈ ਆਪਾਂ ਉਹ ਦੱਸਾਂਗੇ ਵੀਰ ਭਰਾ ਨੂੰ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ ਜੀ।
2 ਕਿਲੋ ਜੀ ਕਰਦਾ ਤੇ ਅੱਠ ਪਹਿਰੀ ਚੋਲੇ, ਤੇ ਨਹੀਂ ਤੇ ਇਹਨੂੰ ਛੱਡ ਦੇ ਵਿਚਾਰੀ ਨੂੰ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਪਾਸ ਕਰਾਊਗੀ।
ਕਿਉਂਕਿ ਮਗਰ ਮਹੀਨੇ ਦੇ 2-2.5 ਰਹਿ ਗਏ ਮਗਰ ਸਾਰੀ।
ਹਾਂਜੀ ਹਾਂਜੀ। ਚਲੋ ਛੱਡਣਾ ਵੀ ਚਾਹੀਦਾ ਇਹਨਾਂ।
ਤੇ ਹੁਣ ਤੋਂ ਡੰਗਰ ਨੂੰ ਛੱਡਿਆ ਨਾ ਚੰਗਾ ਵਾ।
ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਐਵੇਂ ਕਹਿ ਦਈਏ ਭਾਜੀ ਇਹ 5 ਦਿਨ ਦੀ ਜੇ 4 ਦਿਨ ਦੀ ਜੇ, ਵੀ ਮੰਨ ਲਓ ਵੀ ਟਾਈਮ ਦੇਰਾ ਹੋ ਗਿਆ ਵਾ ਤੇ ਇਹਨੂੰ ਛੱਡ ਦੇਣਾ ਚਾਹੀਦਾ ਹੁਣ। ਤੇ ਸੱਜਰ ਨੇ ਵੀਰ ਜੀ ਉਹਨੇ ਘਰ ਵਾਲੇ ਬੰਦੇ ਨੇ ਦੱਸਿਆ ਵੀ ਅਸੀਂ 14 ਕਿਲੋ ਮਹੀਂ ਥੱਲੇ ਦੁੱਧ ਚੋਇਆ, ਤੇ ਚੋਇਆ ਵੀ ਹੋਣਾ ਜਿੱਡਾ ਮੰਨ ਲਓ ਵੀ ਵਜਨਦਾਰ ਆ, ਮੰਨ ਲਓ ਕੱਦ ਕਾਠੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ ਇਹਨੂੰ, ਖੋਲ ਕੇ ਇੱਕ ਵਾਰ ਤੋਰਾ ਤੋਰਾ ਇਹਦਾ ਚੈੱਕ ਕਰਾਈਏ।
ਤੇ ਵੀਰ ਜੀ ਕਰਾਓ ਕਰਾਓ। ਬਾਕੀ ਐ ਸੱਪ ਵਰਗੀ ਵੀਰ ਜੀ, ਕਾਲੀ ਸ਼ਾਹ ਆ ਵੇਖੋ।
ਬਾਬਾ ਜੀ ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ।
ਹੋ ਗਿਆ ਚੰਗਾ ਚੰਗਾ ਕੰਮ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਬਲੈਕ ਆ ਗਈ ਆ, ਜੈਡ ਬਲੈਕ।
ਮੈਂ ਨਾ ਐਡੀ ਝੋਟੀ ਵੀਰ ਜੀ ਅੱਜ ਦੇ ਸਮਾਂ ਜੋ ਚੱਲਣ ਦਿਆ ਨਾ,
ਤੇ 14 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਤੇ ਕਰੋ ਥਣ ਭਾਂਡਾ ਚੈੱਕ ਲਾਗੇ ਤੋਂ।
ਥਣ ਭਾਂਡੇ ਦੀ ਵੀਰ ਜੀ ਬਹੁਤ ਸੋਹਣੀ ਆ ਤੇ।
ਲਓ ਬਾਈ ਜੀ, ਇਸ ਟਾਈਮ ਜਿਹੜੀ 2 ਲੀਟਰ ਦੁੱਧ ਦਿੰਦੀ ਆ ਤੇ ਥਣ ਹੀ ਪਾਸ ਕਰਾਊਗੀ ਤੇ 7 ਤੋਂ 8 ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਟਾਈਮ ਹੋ ਗਿਆ ਵਾ।
ਸਵੇਰੇ ਵੀਰ ਜੀ ਮੈਂ ਚੋਈ ਆ, ਚੋਣ ਚਵਾ ਆ, ਬਿਲਕੁਲ ਪੋਲਾ ਰੂੰ ਵਰਗਾ ਵਾ।
ਠੀਕ ਹੈ, ਠੀਕ ਹੈ ਜੀ।
ਤੇ 1.5 ਤੋਂ 2 ਕਿਲੋ ਦੇ ਵਿੱਚ ਇਹਨੇ ਦੁੱਧ ਦੇਤਾ ਕਰਮ ਵਾਲੀ ਨੇ। ਪਰ ਅਜੇ ਵੀ ਇੰਨੀ ਸਿਫਤ ਹੈਗੀ ਆ ਮਹੀਂ ਦੀ ਵੀਰ ਜੀ।
ਅੱਛਾ ਜੀ। ਠੀਕ ਹੈ ਜੀ।
ਕਿਲੋ ਕੁ ਮੰਨ ਲਓ ਵੰਡ ਪਾਓ ਗਾੜੀ ਤੇ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹੋ ਜਿਹੇ ਪਸ਼ੂ ਦਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਵਾ। ਇਹ ਦੂਜੇ ਸੂਬੇ ਨੂੰ ਗੱਭਣਾ ਕਿ ਜਾਂ?
ਦੂਜੇ ਨੂੰ, ਦੂਜੇ ਨੂੰ ਵੀਰ ਜੀ।
ਠੀਕ ਠੀਕ ਹੈ। ਲਓ ਬਾਈ ਜੀ, ਠੀਕ ਹੈ, ਠੀਕ ਹੈ।
ਆ ਦਿਖਣੀ ਦਈ ਆ ਮੰਨ ਲਓ ਵੀ ਝੋਟੀ ਜਿਹੀ ਮਹੀਂ ਆ ਤੇ।
ਲਓ ਬਾਈ ਜੀ, ਦੂਜੇ ਸੂਬੇ ਨੂੰ ਗੱਭਣ ਆ
ਬਾਕੀ ਕੱਦ ਵਜਨ ਵੇਖੋ ਵੀਰ ਜੀ, ਐਡੀਆਂ ਐਡੀਆਂ ਮਈਆਂ ਕਿਤੇ ਘਰ ਘਰ ਪਲਦੀਆਂ।
ਠੀਕ। ਲਓ ਬਾਈ, ਨੋਕ ਵਾਲਾ ਥਣ ਲੱਗਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਤੇ
ਤੇ ਬਾਈ ਜੀ, ਰੇਟ ਇਹਦਾ ਕੀ ਫਿਰ?
ਇਹ ਕਿ ਸਾਈਂ ਨੇ ਸਾਂਭੀ ਆ ਕੇ ਸੇਵਾ ਕੀਤੀ ਆ ਫੁੱਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਵੀਰ ਜੀ ਅੱਜ ਦੇ ਸਮੇਂ ਦੇ ਹਿਸਾਬ ਨਾਲ ਜਿੱਡੀ ਵੱਡੀ ਝੋਟੀ ਆ ਨਾ ਕੱਦ ਵਜਨ ਵਾਲੀ, ਤੁਹਾਨੂੰ ਵੀ ਪਤਾ ਵੀ ਜੇ ਜ਼ਿਆਦਾ ਨਹੀਂ ਆਪਾਂ ਡੇਢ ਨਹੀਂ ਕਹਿੰਦੇ, 1.35 40 ਦੀ ਝੋਟੀ ਹੈਗੀ ਹੈਗੀ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਵੀ ਡੇਢ ਦੀ ਆ, 1.35 40 ਦੀ ਮੇਰੀ ਨਿਗਾਹ 'ਚ ਝੋਟੀ ਮੰਨ ਲਓ ਵੀ ਇੰਨੇ ਦੀ ਹੈਗੀ ਆ।
ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਜਾਇਜ਼ ਮਿਲੀ ਆ ਤੇ ਜਾਇਜ਼ ਹੀ ਦੇ ਦਈਏ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਮੁੱਲ ਕਰਾਉਣ ਨੂੰ ਵੀਰ ਜੀ ਭਾਵੇਂ 90 ਕਰਾ ਲਓ, ਭਾਵੇਂ 85 ਕਰਾ ਲਓ, 80 ਦੇ ਦਈਏ। ਹਾਂਜੀ, ਤੇ ਵੀਰ ਜੀ ਇਸ ਟਾਈਮ ਤੇ ਆਪਾਂ ਮੁੱਲ ਜੋ ਮਰਜ਼ੀ ਤੇ ਦੇ ਦਈਏ ਜੀ 80,000 ਦੀ।
ਅੱਛਾ ਜੀ। ਜਿੱਥੇ ਕਿ ਛੱਡ ਹੀ ਦੇਣੀ ਬਾਈ ਸ਼ੇਰੇ, ਉਹ ਰੇਟ ਕਰੀਏ ਆਪਾਂ।
ਉਹ ਕਰੀਏ ਜੀ।
ਹਾਂਜੀ।
ਇਹ ਵੀਰ ਜੀ 75,000 ਦੀ ਮਹੀਂ ਦੇ ਦਈਏ।
ਚੱਲ ਛੱਡ ਦੇ, ਕਿਰਾਏ ਜੋਗਾ ਹਜ਼ਾਰ ਖੰਡ ਫਿਰ।
ਕਿਰਾਏ ਜੋਗਾ ਵੀਰ ਜੀ 1000 ਨਹੀਂ, ਪੰਜ ਹੀ ਉਤਲਾ ਡਾ ਦੇਣਾ, 70 ਚੋਂ 200 ਰੁਪਈਆ ਛੋਟ ਹੋ ਜਾਣੀ ਹੈ।
ਹਾਂ। ਲਓ ਬਾਈ ਜੀ, ਜੇ ਕਿ ਵੀਰ ਭਰਾ ਨੇ ਦੂਰ ਖੜਨੀਆਂ ਤੇ 5000 ਉਹਦੇ ਵਾਸਤੇ ਕਿਰਾਏ ਲਈ ਛੱਡਤਾ ਬਾਈ ਨੇ, ਤੇ 70,000 ਚ 200 ਰੁਪਈਆ।
5000 ਹੀ ਡਾਤਾ ਜੀ, 70,000 ਚੋਂ 200। ਵੀਰ ਜੀ ਕੱਦ ਵਜਨ ਵੇਖੋ ਤੁਸੀਂ ਮਹੀਂ ਦਾ,
ਬਹੁਤ ਹੀ ਬਹੁਤ ਹੀ ਤਗੜਾ ਕੱਦ ਕਾਠ ਹੈ, ਕੋਈ ਸ਼ੱਕ ਨਹੀਂ ਹੈਗਾ।
ਇਹ ਭਾਵੇਂ ਜਿੱਦਣ ਮਹੀਂ ਸੂ ਪੈਂਦੀ ਹੈ ਨਾ, ਇੱਕ 10 ਦੀ 15 ਦੀ ਮੈਨੂੰ ਕੋਈ ਵੀਰ ਭਰਾ ਘੱਲ ਦੇ ਮਹੀਂ।
ਹਾਂ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਸ ਟਾਈਮ ਜਿਹੜਾ 70,000 ਚੋਂ 200 ਰੁਪਈਆ ਮਾਨਤਾਨ ਕਰਤਾ ਸ਼ੇਰੇ ਵੀਰ ਨੇ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਆ। ਇਹ ਵੀ ਹਿਸਾਬ ਨਾਲ ਦੁੱਧ ਦਾ ਡਰਮ ਹੀ ਜੇ, ਜਿਹਨੂੰ ਕਹਿ ਦਿੰਦੇ ਦੁੱਧ ਦਾ ਸਮੁੰਦਰ ਦੇ ਦੁੱਧ ਦਾ ਡਰਮ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਹਾਂਜੀ।
15-16 ਕਿਲੋ ਤੋਂ ਘੱਟ ਝੋਟੀ ਨਹੀਂ ਦੁੱਧ ਕੱਢ ਸਕਦੀ, ਇਹ ਮੇਰੇ ਤਜਰਬਾ ਨਾਲ।
ਨਰਮਲ।
ਬਾਕੀ ਖੋਲ ਕੇ ਵਿਖਾ।
ਠੀਕ ਹੈ, ਠੀਕ ਹੈ ਜੀ। ਲਓ ਜੀ ਬਾਈ, ਕਰੋ ਚੈੱਕ ਫੇਸ ਕੁਆਲਿਟੀ ਤੁਸੀਂ।
ਫਿਰ ਸਿੰਘ ਵੇਖੋ ਵੀਰ ਜੀ, ਸਿੰਘ ਵੇਖੋ ਜਿਵੇਂ ਮਿਸ ਪੂਜਾ ਨੇ ਕਲਿੱਪ ਲਾਏ ਹੁੰਦੇ ਆ।
ਬਿਲਕੁਲ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੀ। ਲਓ ਬਾਈ ਜੀ, ਪੰਡਾਂ ਹੀ ਪਾਈਆਂ ਕਰਮਾਲੀ ਨੇ। ਕਿੰਨਾ ਦੁੱਧ ਪਾਈ ਆ ਸੱਜਰ ਦਾ?
ਸੱਜਰ ਦੇ ਵੱਲੋਂ ਵੀਰ ਜੀ ਤੁਹਾਨੂੰ ਦੱਸਣ ਦਿਆਂ 15-16 ਕਿਲੋ, ਮੈਂ 15 ਕਿਲੋ ਦੀ ਗਰੰਟੀ ਦਊ, 15 ਤੋਂ ਘੱਟ ਕੱਢੂਗੀ, ਐਡਾ ਭਾਂਡਾ ਵੇਖੋ ਕਰਮਾਂ ਵਾਲੀ ਨੂੰ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਜੇ ਕਿੰਨਾ ਕੁ ਟਾਈਮ ਖੜਦੀ ਜੇ?
ਅਜੇ ਵੀ ਵੀਰ ਜੀ ਇਹਨੇ 4-5 ਦਿਨ ਲੈ ਜਾਣੇ ਝੋਟੀ ਨੇ ਸੂਣ ਚ।
ਠੀਕ ਹੈ। ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਜੀ, ਸਿੰਗ ਸੁੰਗ ਬਹੁਤ ਹੀ ਜ਼ਿਆਦਾ ਰੱਬ ਨੇ ਪਿਆਰਾ ਲਾਇਆ ਇਹਨੂੰ।
ਗਾਂ ਥੱਲਿਓਂ ਤੇ ਵੀਰ ਜੀ ਐ ਜਿਵੇਂ ਗਾਈਆਂ ਨੇ ਪੰਡਾਂ ਪਾਈਆਂ ਹੁੰਦੀਆਂ ਗਾਈਆਂ ਨੂੰ, ਪਰੇ ਛੱਡ ਗਈ ਆ।
ਠੀਕ ਹੈ, ਕਰੋ ਜੀ ਚੈੱਕ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਐਨ ਐਚ ਐਫ ਗਾਵਾਂ ਵਰਗਾ ਹਵਾਨਾ ਵਾ। ਤੇ 14-15 ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ, ਤੇ ਜੇ ਕੋਈ ਵੀਰ ਭਰਾ ਸਾਹ ਬੜਾ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਣਾ ਨੇ।
ਦੇਖੋ ਵੀਰ ਜੀ, ਫਿਰ ਮਹਾਰਾਜ ਨੇ ਰੰਗ ਭਾਗ ਲਾਏ ਆ।
ਬਹੁਤ ਜ਼ਿਆਦਾ ਬਾ ਕਮਾਲ ਲੱਗਾ। ਇਧਰਲੀ ਸਾਈਡ ਤੋਂ ਵੇਖਣਾ, ਕਰਾਓ ਦਰਸ਼ਨ।
ਥਣ ਥੁਣ ਚੰਗੀ ਤਰ੍ਹਾਂ ਦਿਖਾ ਦਿਓ ਕੋਈ ਵੀਰ ਭਰਾਵਾਂ ਨੂੰ।
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਉਨੀ ਅੱਗੇ ਨੂੰ ਬਣੀ ਆ।
ਮੈਂ ਨਾ ਕਿ ਜਿਹੜਾ ਲੈ ਜਾਊਗਾ ਵੀਰ ਜੀ, ਕਿ ਮੈਂ ਅੱਗੇ ਆਨਾ ਨਾ ਵੀ ਬਾਲਟੀ ਜਿੰਨੀ ਪੀਪੇ 'ਚ ਰੱਖ ਕੇ ਚੋਣ ਵਾਲੀਆਂ ਮੱਝਾਂ ਨੇ ਅੱਜ ਦੇ।
ਠੀਕ ਹੈ, ਠੀਕ ਆ, ਠੀਕ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਬਾਈ ਜੀ, ਉਨੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ, ਤੇ ਅਜੇ ਦਿਨ ਚਾਰ ਹੋਰ ਲੈ ਜੂਗੀ ਤੇ ਬਹੁਤ ਹੀ ਜ਼ਿਆਦਾ ਬਾਕਮਾਲ ਆਰਡਰ ਕੁਆਲਿਟੀ ਬਣਾ ਲੂਗੀ।
ਤੇ ਓਨੀ ਪਿੱਛੇ ਨੂੰ ਬਣੀ ਆ। ਹਾਂਜੀ ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਰਿਕਾਰਡ ਪੈਦਾ ਕਰੂਗੀ ਆਪਣਾ, ਕਿ ਗੱਲ ਕਾਹਦੀ ਕਿਸੇ ਦੇ ਪੈਸੇ ਲਾਇਆਂ ਦਾ ਮੁੱਲ ਮੋੜੂਗੀ, ਹੈਨਾ ਜੀ।
ਠੀਕ ਹੈ ਜੀ। ਮੁੱਲ ਮੋੜੂਗੀ। ਲਓ ਵੀ ਸੱਜਣੋ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਵਾਲੀ।
ਤੇ ਮੈਂ ਤੇ ਆਪ ਕਹਿੰਦਾ ਵੀ ਕੋਈ ਵੀਰ ਭਰਾ 2 ਰੁਪਈਏ ਵੱਧ ਖਰਚ ਲਿਆ ਕਰੇ, ਚੀਜ਼ ਹੀ ਚੰਗੀ ਲਿਆ ਕਰੇ, ਬਹੁਤਾ ਵੀ ਮਾੜਾ ਲੈਣ ਨਾ ਵੀਰ ਜੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਾਲੇ ਤੇ ਮੰਨ ਲਓ ਵੀ ਅਗਲੇ ਨੂੰ ਲਾਂਭਾ ਦੇਣਾ ਤੇ ਨਾਲੇ ਅਗਲੇ ਜਾਂ ਘਰ ਜਾ ਕੇ ਕੱਖ ਨਹੀਂ ਨਿਕਲਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਇਹ ਤੋਂ ਮੈਂ ਚੰਗਾ ਆਨਾ ਵੀ 2 ਰੁਪਏ ਵੱਧ ਕੋਈ ਵੀਰ ਭਰਾ ਖਰਚ ਲਿਆ ਕਰੇ, ਬਹੁਤਾ ਵੀ ਮਾੜਾ ਡੰਗਰ ਨਾ ਖਰੀਦਿਆ ਕਰਨ।
ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਕਿ ਨਹੀਂ? ਜਿੱਥੇ ਮੰਨ ਲਓ ਵੀ 10 ਖਰਚਣਾ, ਉੱਥੇ 15 ਖਰਚਦਿਆਂ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ, ਬਾਕੀ ਬਾਈ ਜੀ ਸਾਡੀ ਚਲੋ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਅਸੀਂ ਮਾੜਾ ਪਸ਼ੂ ਨਾ ਪਾਉਂਦੇ ਆ ਤੇ ਨਾ ਹੀ ਕੋਈ।
ਨਹੀਂ, ਉਹ ਤੇ ਤੁਸੀਂ ਅੱਗੇ ਇਹ ਗੱਲੋਂ ਤੁਹਾਡਾ ਵੀਰ ਜੀ ਰਿਕਾਰਡ ਆ। ਇਹ ਤੁਸੀਂ ਆਪ ਕਈ ਵੀਡੀਓ 'ਚ ਦੱਸਿਆ ਵੀ ਅਸੀਂ ਮਾੜੇ ਮੰਨ ਲਓ ਵੀ ਪਸ਼ੂ ਨਹੀਂ ਪਾਉਣੇ ਵੀਡੀਓ ਦੇ ਉੱਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਹੀਂ, ਇਹ ਗੱਲੋਂ ਚਲੋ ਚੰਗੀ ਆ।
ਰਕਮ ਖਰਚਣੀ ਹੁੰਦੀ ਹੈ ਕਿਸੇ ਵੀਰ ਭਰਾ ਨੇ,
ਤੇ ਹਰ ਕੋਈ ਵੀਰ ਭਰਾ ਨੂੰ ਇਹੋ ਹੀ ਬੇਨਤੀ ਆ ਵੀ ਚਲੋ ਚੰਗੇ ਲਿਆਉਣ ਤੇ ਚੰਗੇ ਕਿਸੇ ਦੇ ਘਰ ਪਹੁੰਚਾਉਣ ਤੇ ਵੱਧ ਲੈ ਲੈਣਾ, ਵੱਧ ਲੈ ਲੈਣਾ ਵੀਰ ਜੀ, ਦੁਖਦਾ ਵੀ ਨਹੀਂ ਕਿਸੇ ਨੂੰ।
ਬਸ ਰੁਪਈਆ 1000 2000 ਵੱਧ ਲੈ ਲੈ, ਕੋਈ ਚੱਕਰ ਨਹੀਂ ਹਨਾ, ਦੁਖਦਾ ਵੀ ਨਹੀਂ ਆ।
ਹੁਣ ਆਹ ਮੰਨ ਲਓ ਮਹੀਂ ਆ, ਜੇ ਮੰਨ ਲਓ ਵੀ ਮਾੜੀ ਲਿਆਉਂਗਾ ਤੇ ਮੈਂ ਕਿਸੇ ਤੋਂ ਜਾ ਕੇ 70,000 ਦੀ ਦੇ ਦੂੰਗਾ, ਸਹੀ ਗੱਲ ਨਹੀਂ?
ਹਾਂਜੀ ਹਾਂਜੀ, ਆਈ ਜਾਣੇ ਆਈ ਜਾਣੇ।
ਤੇ ਮੁੜ ਕੇ ਆਪੇ ਲਾਂਭੇ ਲਾਂਭੇ ਆਈ ਜਾਣੇ ਤੇ ਅਗਲੇ ਦੀ ਵੀ ਰੂਹ ਖੁਸ਼ ਨਹੀਂ ਹੋਣੀ ਪੈਸੇ ਲਾ ਕੇ 70,000 ਰੁਪਈਆ।
ਨਹੀਂ ਬਿਲਕੁਲ।
ਇਹੋ ਮਹੀਂ ਚੰਗੀ ਆ, ਪੀਪਾ ਭਰ ਕੇ ਦੁੱਧ ਦਾ ਦਊਗੀ, ਭਾਵੇਂ ਮੈਂ ਲੱਖੋਂ ਬਾਹਰ ਹੀ ਦੇਣ ਦਿਆਂ, ਪਰ ਅਗਲੇ ਨੇ ਜਦੋਂ ਬਾਲਟੀ ਰੱਖ ਕੇ ਥੱਲੇ ਚੋਣੀ ਆ, ਰੂਹ ਤੇ ਖੁਸ਼ ਹੋਊ ਨਾ ਭਾਈ ਮੈਂ ਪੈਸੇ ਖਰਚ ਕੇ ਆਇਆ।
ਹਾਂਜੀ, ਰੂਹ ਖੁਸ਼ ਹੋਊਗੀ, ਸਹੀ ਗੱਲ ਹੈ ਜੀ।
ਤੇ ਕਿਸੇ ਨੇ ਵੀ ਮੰਨ ਲਓ ਵੀਰ ਜੀ ਦੇਣੇ ਆ ਨਾ, ਜਿਸ ਤਰ੍ਹਾਂ ਆਪਾਂ ਮਿਹਨਤ ਕਰਦੇ ਨਾ, ਇਸ ਤਰ੍ਹਾਂ ਹੀ ਅਗਲੇ ਬੰਦੇ ਨੇ ਮਿਹਨਤ ਕਰਕੇ ਕਮਾਏ ਆ।
ਲਓ ਵੀ ਮਿੱਤਰੋ, ਮੁੱਲ ਮੁੜ ਜੂਗਾ ਰਕਮ ਲਾਈ ਦਾ। ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਸਹੀ ਗੱਲ ਨਾ? ਜੇ ਇਸ ਚੀਜ਼ ਨੂੰ ਸਮਝੀਏ ਨਾ ਤੇ ਫਿਰ ਬੰਦਾ ਨਹੀਂ ਲਈਦਾ।
ਹਾਂਜੀ, ਸਹੀ ਗੱਲ ਹੈ ਜੀ।
ਤੇ ਮੰਨ ਲਓ ਵੀ ਹਰ ਇੱਕ ਨੇ ਰੁੱਖਾਂ ਨੂੰ ਤੋੜ ਕੇ ਗਲੀ ਚੋਂ ਚੁੱਕ ਕੇ ਤੇ ਕਿਸੇ ਨੇ ਦੇ ਹੀ ਨਹੀਂ ਦੇਣੇ, ਆਪਣੀ ਮਿਹਨਤ ਦੇ ਹਿੱਸੇ ਨਹੀਂ ਦੇਣੇ।
ਮਿਹਨਤ ਕਰਕੇ ਇਕੱਠੇ ਕੀਤੇ, ਕੀ ਤਾਂ ਕਿਸ ਤਰ੍ਹਾਂ ਬਾਈ ਨੇ ਵੀ ਕਿਸੇ ਕੋ ਵਿਆਜੀ ਫੜ ਕੇ ਲਿਆਉਣੇ ਆ ਜਾਂ ਕਿੱਦਾਂ ਵਾ।
ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਹਰ ਕੋਈ ਬੰਦਾ ਕਈ ਵੀਰ ਜੀ ਆਪਣਾ ਮੰਨ ਲਓ ਵੀ ਨਵਾਂ ਕੰਮ ਤੋਰਨ ਵਾਸਤੇ ਕੋਈ ਵੀਰ ਭਰਾ ਕੋਈ ਡੰਗਰ ਖਰੀਦਣ ਦੇ ਹੁੰਦਾ ਤੇ ਆਪਾਂ ਪਹਿਲਾ ਦੂਜਾ ਡੰਗਰ ਹੀ ਉਹਨੂੰ ਗੰਦਾ ਪਹੁੰਚਾ ਦੇਣਾ ਤੇ ਅਗਲੇ ਦਾ ਆਪੇ ਮਨ ਟੁੱਟ ਜਾਣਾ, ਅਗਲੇ ਨੇ ਕੰਮ
ਹਾਂਜੀ ਹਾਂਜੀ, ਮਨ ਚੁੱਕਿਆ ਜਾਂਦਾ ਬਾਈ, ਉਹ ਗਾਂਹ ਖਰੀਦੂਗਾ ਹੀ ਨਹੀਂ, ਛੱਡ ਦੇਣਾ ਛੱਡ ਦੇਣਾ।
ਛੱਡ ਦੇਣਾ। ਠੀਕ ਹੈ ਨਾ, ਛੱਡ ਖੜਾ, ਇਹ ਚ ਕੀ ਰੱਖਿਆ।
ਹਾਂ, ਤੇ
ਤੇ ਜੇ ਚਲੋ ਆਪਾਂ ਕਿਸੇ ਵੀਰ ਭਰਾ ਨੂੰ ਚੰਗਾ ਡੰਗਰ ਦੇ ਦਾਂਗੇ ਤੇ ਲੰਮਾ ਸਮਾਂ ਚੱਲਾਂਗੇ।
ਇਹ ਦੱਸੀਏ ਬਾਈ ਇਹਦਾ ਮੁੱਲ ਫਿਰ ਆਪਾਂ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਝੋਟੀ 1.5 ਲੱਖ ਕਰਾਉਂਦੀ ਆ।
ਹਾਂਜੀ ਹਾਂਜੀ,
ਹਾਂਜੀ, ਤੇ ਆਪਾਂ ਬਿਲਕੁਲ ਜਾਇਜ਼ ਹੀ ਦੇ ਦਈਏ, ਤੇ ਆਪਾਂ ਦੇ ਦਈਏ ਜੀ 1.10 ਦੀ ਮਹੀਂ।
ਠੀਕ ਹੈ ਠੀਕ ਹੈ ਜੀ। ਇੱਕ ਦਸ ਦੀ,
ਹਾਂਜੀ, ਹਾਂ ਨਹੀਂ
ਇਹ ਵੀ ਜਿੱਥੇ ਕਿ ਛੱਡ ਹੀ ਦੇਣੀ ਉਹ ਦੱਸੀਏ ਫਿਰ ਜਿੱਥੇ ਕੁ।
ਵੀਰ ਜੀ, ਇੱਕ ਪੰਜ ਚੋਂ 200 ਰੁਪਿਆ ਛੋੜ ਕਰਨੀ ਹੈ, ਬਾਹਰੋਂ ਕਦੋਂ ਮਹੀਂ ਨਹੀਂ ਐਡੀ ਵੱਡੀ ਮਿਲੂਗੀ।
ਲਓ ਬਾਈ ਜੀ, 16 17 ਲੀਟਰ ਵਾਲੀ ਕਰੋ ਚੈੱਕ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਇੱਧਰ ਵੇਖੋ, ਪੰਡਾਂ ਹੀ ਬੱਧੀਆਂ ਕਰਮ ਵਾਲੀ ਨੇ ਥੱਲੇ ਕੇ।
ਬਹੁਤ ਹੀ ਜ਼ਿਆਦਾ ਯਾਰ, ਇਹ ਤੇ ਢਿੱਲਾ ਢੁੱਲਾ ਵੀ ਹੈਗੀਆਂ ਜੇ, ਹੋਰ ਟੈਟ ਕਰੂਗੀ।
ਹਾਂਜੀ
ਤੇ 1,05,000।
ਹਾਂਜੀ ਹਾਂਜੀ, ਇਹ ਵੀਰ ਜੀ ਪਿਓਰ ਨੀਲੀ ਰਾਵੀ ਚ, ਘਰ ਵਾਲੇ ਬੰਦੇ ਪਹਿਲਾ ਸੂਆ ਕਹਿੰਦੇ ਆ, ਤੇ ਆਪਾਂ ਭਾਵੇਂ ਕੋਈ ਵੀਰ ਭਰਾ ਪਹਿਲਾ ਗਿਣ ਲੇ ਭਾਵੇਂ ਦੂਜਾ ਗਿਣ ਲੇ, ਪਰ ਹੈ ਪਿਓਰ ਨੀਲੀ ਚ ਹਰ ਇੱਕ।
ਲਓ ਬਾਈ ਜੀ, 200 ਰੁਪਇਆ ਛੋਟ ਹੋ ਗਿਆ ਚੋਂ। ਹਾਂਜੀ, ਠੀਕ ਹੈ।